ਹੈਂ ਭਲਾ ਵੱਡੇ ਵੀਰ, ਓਏ ਇੱਕ ਰਾਏ ਜਿਹੀ ਕਰਨੀ ਸੀ।
ਓਏ ਲੈ, ਤੂੰ ਇੱਕ ਛੱਡ ਦੋ ਕਰ।
ਉਹ ਮੈਂ ਤਾਂ ਯਾਰ ਰਾਤ ਨੂੰ ਪਿਆ ਇਹ ਸੋਚੀ ਜਾਂਦਾ ਵੀ ਹੁਣ ਕਿਹੜਾ ਬਿਜ਼ਨਸ ਕਰੀਏ, ਆ ਸਿਆਸਤ ਵਾਲਾ ਕੰਮ ਤਾਂ ਜਮੀ ਪਿੱਟ ਗਿਆ।
ਉਹ ਫਿਰ ਐਂ ਕਰਦੇ ਆ, ਇਕੱਠੇ ਕੋਈ ਬਿਜ਼ਨਸ ਤੋਰ ਲੈਨੇ ਆ।
ਉਹ ਵੱਡੇ ਵੀਰ, ਤੈਨੂੰ ਬਿਜ਼ਨਸ ਦੀ ਕੀ ਲੋੜ ਐ? ਓਏ ਤੇਰੀ ਤਾਂ ਵਧੀਆ ਸਿਆਸਤ ਚੱਲੀ ਜਾਂਦੀ ਐ।
ਉਹ ਛੋਟਿਆ, ਓਏ ਮੇਰੇ ਕੋਲੋਂ ਤਾਂ ਆਪ ਸਿਆਸਤ ਹੁਣ ਮੂੰਹ ਜਿਹਾ ਮੋੜਦੀ ਜਾਂਦੀ ਐ।
ਉਹ ਵੱਡੇ ਵੀਰ, ਫਿਰ ਆਪਾਂ ਤਾਂ ਇੱਕੋ ਜਿਹੇ ਹੀ ਆ, ਫਰਕ ਤਾਂ ਬਸ ਇੰਨਾ ਕੁ ਮੈਥੋਂ ਸਿਆਸਤ ਨੇ ਮੂੰਹ ਮੋੜ ਲਿਆ, ਤੇਤੋਂ ਮੋੜਦੀ ਜਾਂਦੀ ਐ। ਉਹ ਅੱਛਾ, ਫਿਰ ਤੂੰ ਤਾਂ ਹੀ ਨਹੀਂ ਹੁਣ ਮਨ ਕੀ ਬਾਤ ਸੁਣਾਉਂਦਾ, ਮੈਂ ਵੀ ਕਹਾਂ ਪਤਾ ਨਹੀਂ ਕੀ ਹੋ ਗਿਆ।
ਓਏ ਮਨ ਤਾਂ ਆਪਦੀ ਬਾਤ ਤਾਂ ਸੁਣਾਵੇ ਜੇ ਠੀਕ ਹੋਵੇ, ਓਏ ਇਹ ਤਾਂ ਕੱਚ ਬਲਚਾ ਹੋਈ ਜਾਂਦਾ। ਮੈਂ ਕੀ ਕਰਾਂ ਯਾਰ?
ਲੈ ਕਰ ਲੋ ਘਿਓ ਨੂੰ ਭਾਂਡਾ। ਓਏ ਮੈਂ ਤਾਂ ਤੈਤੋਂ ਰਾਏ ਲੈਣ ਆਇਆ ਸੀ, ਤੂੰ ਮੈਥੋਂ ਮੰਗੀ ਜਾਂਦਾ ਐ। ਓਏ ਆਪਾਂ ਤਾਂ ਇੱਕੋ ਜਿਹੇ ਹੀ ਹੋ ਗਏ।